ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਉਹ ਵਾਲਾ ਫੈਬਰਿਕ ਲੈ ਕੇ ਆਏ ਹਾਂ ਜਿਹੜਾ ਕਿ ਹਰ ਇੱਕ ਸੀਜ਼ਨ ਦੇ ਵਿੱਚ ਤੁਸੀਂ ਉਸ ਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਲਾਈਟ weight ਹੁੰਦਾ ਆ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਚਨੌਨ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੇਗਾ। ਇਸ ਦਾ ਪ੍ਰਾਈਸ ਹੋਏਗਾ ਪੰਜ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਇਹ ਵਾਲਾ ਫੈਬਰਿਕ ਵੀ ਹੋਏਗਾ ਜਿਹੜਾ ਪਿਓਰ ਚਨੌਨ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ, ਤਿੰਨ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਤੁਸੀਂ ਕਿੰਨਾ ਵੀ ਬਾਈ ਕਰ ਸਕਦੇ ਹੋ, ਸ਼ਰਟ ਦੇ ਜਾਂ ਪੂਰੇ ਸੂਟ ਦਾ ਬਾਈ ਕਰ ਸਕਦੇ ਹੈਗੇ ਹੋ। ਤੁਸੀਂ ਇਹਦਾ ਡਿਜੀਟਲ ਪ੍ਰਿੰਟ ਦੇ ਉੱਪਰ ਇਕੱਲਾ ਚਨੌਨ ਦਾ ਦੁਪੱਟਾ ਵੀ ਬਣਾ ਸਕਦੇ ਹੋ। ਸੂਟ ਤੁਸੀਂ ਐਕਸਟਰਾ ਜਿਹੜਾ ਹੈਗਾ ਆ ਉਹ ਪਲੇਨ ਲੈ ਕੇ ਨਾਲ ਡਿਜੀਟਲ ਪ੍ਰਿੰਟ ਦਾ ਤੁਸੀਂ ਚਨੌਨ ਦਾ ਦੁਪੱਟਾ ਵੀ ਯੂਜ਼ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹ ਵਾਲੇ ਸੂਟਸ ਦੀ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਡਿਜ਼ਾਈਨਿੰਗ ਔਰ ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ। ਇਹ ਬਹੁਤ ਹੀ ਲਾਈਟ weight ਜਿਹੜਾ ਹੈਗਾ ਆ ਫੈਬਰਿਕ ਹੁੰਦਾ ਆ, ਜਿਹੜਾ ਤੁਸੀਂ ਕਿਸੇ ਵੀ ਸੀਜ਼ਨ ਦੇ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ ਵਿਸਕੋਸ ਔਰਗੈਂਜ਼ਾ ਦਾ ਜਿਹੜਾ ਫੈਬਰਿਕ ਹੋਏਗਾ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ, ਪਲੱਸ ਇਸ ਦੇ ਉੱਪਰ ਜਿਹੜਾ ਹੈਂਡ ਦਾ ਵਰਕ ਹੋਏਗਾ। ਪੰਜ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਫੈਬਰਿਕ ਮਿਲ ਜਾਏਗਾ। ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਹੋਏਗਾ ਜਿਸ ਦੇ ਉੱਪਰ ਹੈਗਾ ਆ ਹੈਂਡ ਵਰਕ ਹੋਣ ਵਾਲਾ ਹੈਗਾ, ਪਲੱਸ ਤਿੱਲੇ ਔਰ ਸੀਕੁਐਂਸ ਦਾ ਕੰਮ ਕੀਤਾ ਗਿਆ ਹੈਗਾ ਤੇ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ। ਛੇ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਇਹਦੇ ਲਹਿੰਗੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਆ। ਔਰ ਇਹ ਵਾਲੇ ਜਿਹੜਾ ਜਿਹੜੇ ਸੂਟ ਹੋਣਗੇ ਕਾਟਨ ਦੇ ਉੱਪਰ ਹੋਣਗੇ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਆ। ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਗਿਆਰਾਂ ਪੰਜਾਹ ਇਹਨਾਂ ਦਾ ਪ੍ਰਾਈਸ ਹੋਏਗਾ, ਫ੍ਰੀ ਸ਼ਿਪਿੰਗ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ। ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਕਲਰ ਆਪਸ਼ਨ ਹੈਗੀ ਆ। ਇਹ ਬਹੁਤ ਹੀ ਜ਼ਿਆਦਾ ਜਿਹੜਾ ਸਟੱਫ ਸੀਗਾ ਸੇਲ ਹੋਇਆ ਆ ਤੇ ਇਹਨਾਂ ਦਾ ਪ੍ਰਾਈਸ ਆ ਜਿਹੜਾ ਹੁਣ ਘੱਟ ਚੁੱਕਿਆ ਹੈਗਾ। ਪਹਿਲਾਂ ਇਹਨਾਂ ਦਾ ਪ੍ਰਾਈਸ ਤੇਰਾਂ ਸੌ ਰੁਪਏ ਸੀਗਾ, ਬਟ ਹੁਣ ਇਹਨਾਂ ਦਾ ਪ੍ਰਾਈਸ ਹੋ ਗਿਆ ਗਿਆਰਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਇਹ ਹੋਏਗਾ ਟਿਸ਼ੂ ਜਾਰਜਟ ਦੇ ਉੱਪਰ, ਜਿਸ ਦੇ ਉੱਪਰ ਫੁੱਲੀ ਜਿਹੜਾ ਹੈਗਾ ਉਹ ਥ੍ਰੈਡ ਵਰਕ ਰਹਿਣ ਵਾਲਾ ਹੈਗਾ। ਇਹਨਾਂ ਦਾ ਪ੍ਰਾਈਸ ਹੋਏਗਾ ਨੌ ਸੌ ਸੱਤਰ ਰੁਪਏ ਪਰ ਮੀਟਰ ਦੇ ਅਕੋਰਡਿੰਗ ਮਿਲ ਜਾਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਜਿਹੜਾ ਫੈਬਰਿਕ ਹੈਗਾ ਉਹ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਸੈੱਟ ਹੋ ਗਿਆ ਕੁੜਤਾ ਔਰ ਦੁਪੱਟੇ ਦਾ ਸੈੱਟ ਰਹਿਣ ਵਾਲਾ ਹੈਗਾ, ਚੌਦਾਂ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ, ਫਾਈਨ ਕੁਆਲਿਟੀ ਮਸਲੀਨ ਦਾ ਸਟੱਫ ਰਹਿਣ ਵਾਲਾ, ਵਿਦਆਊਟ ਬਾਟਮ ਰਹੇਗਾ। ਇਹ ਵਾਲੇ ਜਿਹੜੇ ਫੈਬਰਿਕ ਹੋਏਗਾ ਇਹ ਹੋਏਗਾ ਜਾਰਜਟ ਦੇ ਉੱਪਰ, ਜਾਰਜਟ ਦਾ ਫੈਬਰਿਕ ਹੋਏਗਾ, ਫੁੱਲੀ ਐਮਬਰਾਇਡਰ ਲਹਿੰਗਾ ਚੋਲੀ ਔਰ ਵਿਦ ਦੁਪੱਟਾ ਤੁਹਾਨੂੰ ਮਿਲ ਜਾਣਗੇ। ਤਿੰਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ ਪਰ ਮੀਟਰ ਦੇ ਅਕੋਰਡਿੰਗ ਵੱਖਰਾ ਵੱਖਰਾ ਤੁਹਾਨੂੰ ਮਿਲੇਗਾ। ਇਹ ਜਿਹੜਾ ਹੈਗਾ ਮਸਲੀਨ ਕਾਟਨ ਦੇ ਉੱਪਰ ਕੁੜਤਾ ਸੈੱਟ ਹੋਏਗਾ ਵਿਦ ਦੁਪੱਟਾ, ਵਿਦਆਊਟ।